ਜੁੜਿਆ ਸੀ। ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਦੱਬ ਕੇ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤਾਂ ਜੋ ਜੋ ਬਦਲਾਵ ਦੀ ਇਹਨਾਂ ਨੇ ਗੱਲ ਕੀਤੀ, ਸਾਡੇ ਅੱਜ ਲੋਕਾਂ ਤੇ ਤਸ਼ੱਦਦ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਡਾਕਾ ਵੱਜਿਆ ਜਾ ਰਿਹਾ ਹੱਕਾਂ ਦੇ ਉੱਤੇ, ਉਹਦੇ ਤੇ ਠੱਲ ਪਾਈ ਜਾ ਸਕੇ। ਬਹੁਜਨ ਸਮਾਜ ਪਾਰਟੀ ਨੂੰ ਜਿਤਾਓ ਤੇ ਦਿੱਲੀ ਦੇ ਵਿੱਚ ਹਾਥੀ ਸਾਡਾ ਭਜਾਓ। ਸਾਨੂੰ ਪੂਰਾ ਭਰੋਸਾ, ਸਾਡੀ ਕੌਮ, ਸਾਡੇ ਲੋਕ, ਸਾਡੇ ਭਰਾ ਸਾਨੂੰ ਦੱਬ ਕੇ ਸਪੋਰਟ ਕਰੂਗੇ ਔਰ ਸਾਡਾ ਹਾਥੀ ਜਿਹੜਾ ਜਿੱਤੂਗਾ।
Khuaspur TV ਦੇਖ ਰਹੇ ਹੋ। ਇਸ ਵੇਲੇ ਲਾਈਵ ਤਸਵੀਰਾਂ ਤੁਹਾਨੂੰ hoshiarpur ਹਲਕਾ Dasuya ਦੇ ਪਿੰਡ ਬਹਿਨੰਗਲ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ, ਹਰੇਕ ਪਾਰਟੀ ਜਿਹੜੀ ਆ ਪੱਬਾਂ ਭਾਰ ਹੋ ਕੇ ਜਿਹੜੀ ਆ ਚੋਣ ਲੜ ਰਹੀ ਹੈ। ਅੱਜ advocate ranjit Kumar ਜੀ Dasuya ਹਲਕੇ ਦੇ ਪਿੰਡ ਬਹਿਨੰਗਲ ਵਿਖੇ ਪਹੁੰਚੇ ਹਨ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਕੇ ਜਿਹੜੀ ਆ advocate ranjit Kumar ਜੀ ਨੂੰ ਆਪਣੀ ਜਿਹੜੀ ਆ ਹਮਾਇਤ ਦਿੱਤੀ ਹੈ ਔਰ ਭਰੋਸਾ ਵੀ ਜਤਾਇਆ ਹੈਗਾ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਹੈਗੇ ਆ ਉਹਨਾਂ ਨੂੰ ਵੋਟ ਪਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੌਜਵਾਨ ਆਗੂ ਜਿਹੜੇ ਹੈਗੇ ਆ ਉਹ ਜੁੜ ਚੁੱਕੇ ਆ। ਹਾਂਜੀ ਭਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you, thank you ਤੁਹਾਡੇ।
ਪਿੰਡ ਬਹਿਨੰਗਲ ਦੇ ਵਿੱਚ ਅੱਜ ਤੁਸੀਂ advocate ranjit Kumar ਜੀ ਨੂੰ ਬੁਲਾਇਆ, ਭਰਵਾਂ ਸਵਾਗਤ ਕੀਤਾ ਤੇ ਕੀ ਕਹਿਣਾ ਚਾਹੋਗੇ?
ਜੀ। ਹਾਂਜੀ। ਸਭ ਤੋਂ ਪਹਿਲਾਂ ਤੁਹਾਡੀ ਸਮੁੱਚੀ ਟੀਮ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਤੁਹਾਡੇ ਚੈਨਲ ਦਾ। ਤੁਸੀਂ ਸਾਡੇ ਵਿਚਾਰਾਂ ਨੂੰ ਸਰੋਤਿਆਂ ਦੇ ਜਿੰਨੇ ਵੀ ਤੁਹਾਡੇ ਨਾਲ ਵੀਵਰਸ ਜੁੜੇ ਨੇ ਉਹਨਾਂ ਦੇ ਰੂਬਰੂ ਕਰਨਾ। ਮੈਂ ਗੱਲ ਕਰਨ ਲੱਗਾ, ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦੇ ਦਿੰਦਾ ਕਿ ਮੈਂ ਬੱਬੂ ਬਾਜ ਤੇ ਮੇਰੇ ਨਾਲ ਮੇਰੇ ਸਤਿਕਾਰਯੋਗ ਵੱਡੇ ਵੀਰ ਪਟੋਆ ਸਾਹਿਬ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਅਸੀਂ ਵੈਸੇ ਵੀ ਅਸੀਂ ਵਰਕਰ ਆ ਤੇ BSP ਦੇ ਨਾਲ ਸਾਡੇ ਪਿਛੋਕੜ ਸਾਡਾ ਜੁੜਿਆ ਹੋਇਆ।
ਪਿੰਡ ਤੁਹਾਡਾ ਹੀ ਹੈ?
ਸੋ ਜੀ, ਮੈਂ ਤਲਵਾੜੇ ਤੋਂ ਆ।
ਅੱਛਾ।
ਤੇ ਮੈਂ ਗੱਲ ਕਰਨ ਲੱਗਾ, 75 ਸਾਲ ਸਾਡੇ ਭਾਰਤ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ ਆ, ਅੱਜ ਦਿਨ ਤੱਕ ਇਹਨਾਂ ਲੋਕਾਂ ਨੇ ਸਾਨੂੰ ਲੁੱਟਿਆ। ਦੇਖ ਲਓ ਤੁਸੀਂ ਰਵਾਇਤੀ ਘਰਾਣੇ ਨੇ ਕਿੱਦਾਂ ਸਾਡੇ ਲੋਕਾਂ ਦਾ ਲਹੂ ਪੀਤਾ ਹੈ ਨਾ। ਹੁਣ ਪਿਛਲੇ ਦਿਨਾਂ ਦੇ ਵਿੱਚ ਵੱਖੋ ਵੱਖ ਇਹਨਾਂ ਲੋਕਾਂ ਨੇ ਆਪਣੇ ਭਾਸ਼ਣਾਂ ਦੇ ਵਿੱਚ ਜਾਂ ਚੈਨਲ ਦੇ ਜ਼ਰੀਏ ਤੁਸੀਂ ਸੁਣਿਆ ਕਿੱਦਾਂ ਸਾਡੇ ਲੋਕਾਂ ਨੂੰ ਉਹਨਾਂ ਨੇ ਐਸਸੀ ਸਮਾਜ ਦੇ ਹੱਕਾਂ 'ਤੇ ਡਾਕਾ ਮਾਰਿਆ। ਭਾਵੇਂ ਅਸੀਂ ਐਸਸੀ ਕਮਿਸ਼ਨ ਦੀ ਗੱਲ ਕਰੀਏ, 178 ਪੋਸਟਾਂ ਜਿਹੜੀਆਂ ਲਾ ਦੀਆਂ ਸੀਗੀਆਂ ਸਾਡੇ ਲੋਕਾਂ ਦੇ ਉੱਤੇ, ਉਹਨਾਂ ਨੇ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਹੈ ਨਾ। ਜੇ BJP ਦੀ ਗੱਲ ਕਰੀਏ, ਉੱਥੇ ਵੀ ਸਾਡੇ ਨਾਲ ਧੋਖਾ ਧੱਕਾ ਹੋਇਆ। ਕਾਂਗਰਸ ਦੀ ਗੱਲ ਕਰੀਏ ਤੇ ਦੇਖ ਲਓ ਤੁਸੀਂ ਸਾਰੇ ਸਿਆਣੇ ਹੋ, ਅੱਜ ਸਾਰੀ ਸੋਸ਼ਲ ਮੀਡੀਆ ਦੇ ਨਾਲ ਹਰ ਇੱਕ ਵਰਗ ਦਾ ਲੋਕ ਜੁੜਿਆ ਹੋਇਆ। ਤੇ ਮੈਂ ਸਾਰੇ ਸਮੁੱਚੇ ਪੰਜਾਬ ਦੇ ਵਸਿੰਦਿਆਂ ਨੂੰ ਅਪੀਲ ਕਰਨਾ ਚਾਹੁੰਦਾ, hoshiarpur ਹਲਕਾ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤੇ ਤਾਂ ਜੋ ਅਸੀਂ ਆਪਣੇ ਹੱਕਾਂ 'ਤੇ ਜੋ ਡਾਕਾ ਵੱਜ ਰਿਹਾ, ਕਿਉਂਕਿ ਮੈਂ ਸੁਣ ਰਿਹਾ ਪਿਛਲੇ ਦਿਨਾਂ ਤੋਂ ਮੋਦੀ ਸਾਹਿਬ ਅਕਸਰ ਗੱਲ ਕਰਦੇ ਆ ਰਹੇ ਕਿ 400 ਪਾਰ ਕਰਾਂਗੇ ਆਪਾਂ, ਹੈ ਨਾ। 400 ਪਾਰ ਦਾ ਮਤਲਬ ਇਹ ਹੈ ਕਿ ਸਾਡਾ ਜਿਹੜਾ ਸੰਵਿਧਾਨ ਇਹਨਾਂ ਨੇ ਖਤਮ ਕਰ ਦੇਣਾ। ਜੇ ਆਪਾਂ ਅੱਜ ਵੀ ਸੁੱਤੇ ਰਹੇ ਤਾਂ ਦੋਸਤੋ ਮੈਂ ਇੱਕ ਗੱਲ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਆਪਾਂ ਲੋਕ ਆਪਣੇ ਅੱਖਾਂ 'ਚ ਘਸਾਉਣ ਦੇ ਕਰੋਗੇ, ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਸਾਡਾ ਉਹ ਖਤਮ ਹੋ ਜਾਣਾ। ਸੋ ਮੈਂ ਅਪੀਲ ਕਰਨਾ ਚਾਹੁੰਦਾ ਪੂਰੇ ਸਮਾਜ ਦੇ ਲੋਕਾਂ ਨੂੰ ਵੀ, ਹੋਰ ਵੀ ਭਰਾਵਾਂ ਨੂੰ ਕਿ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਓ, ਜਿਤਾਓ, ਤਾਂ ਜੋ ਸਾਡੇ ਜਿਹੜੇ ਹੱਕਾਂ 'ਤੇ ਡਾਕਾ ਵੱਜ ਰਿਹਾ ਉਹਦੇ ਉੱਤੇ ਆਪਾਂ ਪਹਿਰਾ ਦੇਈਏ।
ਅਗਰ Ranjit Kumar ji, advocate Ranjit Kumar ji Lok Sabha Hoshiarpur ਤੋਂ ਜਿੱਤ ਪ੍ਰਾਪਤ ਕਰਦੇ ਆ, ਕੀ ਲੱਗਦਾ ਜਿਸ ਤਰ੍ਹਾਂ ਨਾਲ ਅੱਜ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਆ, ਮੁੜ ਕੇ ਵੀ ਇਸ ਤਰ੍ਹਾਂ ਨਾਲ ਪਿੰਡਾਂ ਦੇ ਵਿੱਚ ਆਉਣਗੇ?
ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਭਾਈ ਸਾਹਿਬ ਦਾ ਜੇ ਅਸੀਂ ਇਹਨਾਂ ਦਾ ਹਾਂਜੀ।
ਕਿਉਂਕਿ ਇਹ ਗੱਲ ਮੈਂ ਤਾਂ ਕਹਿ ਰਿਹਾ ਕਿਉਂਕਿ ਬਹੁਤੇ ਲੀਡਰ ਜਿਹੜੇ ਹੈਗੇ ਆ ਇਲੈਕਸ਼ਨਾਂ ਜਿੱਤ ਕੇ ਜਿਹੜੇ ਆ ਉਹ 5 ਸਾਲਾਂ ਦੇ ਵਿੱਚ ਮੁੜ ਕੇ ਦੁਬਾਰਾ ਜਿਹੜੇ ਆ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਹੈਗੇ।
ਬਿਲਕੁਲ ਬਿਲਕੁਲ, ਇਹ ਅਸੀਂ ਧਾਵੇ ਨਾਲ ਗੱਲ ਕਹਿ ਸਕਦੇ ਕਿ ਸਾਡੇ ਬਹੁਜਨ ਸਮਾਜ ਪਾਰਟੀ ਦੇ ਪਿੱਛੋਂ ਸਾਡਾ ਪਿਛਲਾ ਇਤਿਹਾਸ ਦੇਖ ਲਓ ਤੁਸੀਂ, ਸਾਹਿਬ ਸ਼੍ਰੀ ਕਾਂਸ਼ੀ ਰਾਮ ਤੋਂ ਲੈ ਕੇ ਹੁਣ ਤੱਕ ਦੇਖ ਲਓ, ਹਨਾ। ਤੇ ਸਾਨੂੰ ਅਸੀਂ ਮਾਣ ਨਾਲ ਕਹਿ ਰਹੇ ਕਿ ਬਾਈ ਸਾਹਿਬ ਸਾਡੇ ਕੋਲ ਆਉਣਗੇ। ਅਸੀਂ ਉੱਦਾਂ ਵੀ ਪਿੰਡਾਂ ਦੇ ਵਿੱਚ ਘੁੰਮਦੇ ਫਿਰਦੇ ਵਿਚਰਦੇ ਹਾਂ ਤੇ ਅਸੀਂ ਆਪਣੇ ਬੇਨਤੀ ਕਰਨਾ ਚਾਹੁੰਦੇ ਜਿੰਨੇ ਵੀ ਤੁਹਾਡੇ ਨਾਲ ਵੀਵਰਸ ਜੁੜੇ ਆ, ਫੇਸਬੁੱਕ, ਇੰਸਟਾਗ੍ਰਾਮ ਦੇ ਜਰੀਏ, ਸੋਸ਼ਲ ਮੀਡੀਆ ਪਲੇਟਫਾਰਮ ਦੇ ਜਿੰਨੇ ਵੀ ਜੁੜੇ ਆ, ਅਸੀਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਦੱਬ ਕੇ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ, ਤਾਂ ਜੋ ਬਦਲਾਵ ਦੀ ਇਹਨਾਂ ਨੇ ਗੱਲ ਕੀਤੀ, ਸਾਡੇ ਅੱਜ ਲੋਕਾਂ ਤੇ ਤਸ਼ੱਦਦ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਡਾਕਾ ਵੱਜਿਆ ਜਾ ਰਿਹਾ ਹੱਕਾਂ ਦੇ ਉੱਤੇ, ਉਹਦੇ ਤੇ ਠੱਲ ਪਾਈ ਜਾ ਸਕੇ। ਬਹੁਜਨ ਸਮਾਜ ਪਾਰਟੀ ਨੂੰ ਜਿਤਾਓ ਤੇ ਦਿੱਲੀ ਦੇ ਵਿੱਚ ਹਾਥੀ ਸਾਡਾ ਵਜਾਓ। Thank you ਤੁਹਾਡਾ। ਹਾਂਜੀ ਹਾਂਜੀ, ਉਮੀਦਾਂ ਦੱਬ ਕੇ ਜੀ, ਸਾਨੂੰ ਪੂਰਾ ਭਰੋਸਾ, ਸਾਡੀ ਕੌਮ, ਸਾਡੇ ਲੋਕ, ਸਾਡੇ ਭਰਾ ਸਾਨੂੰ ਦੱਬ ਕੇ ਸਪੋਰਟ ਕਰੋਗੇ ਔਰ ਸਾਡਾ ਹਾਥੀ ਜਿਹੜਾ ਜਿੱਤੂਗਾ।
ਉਮੀਦਾਂ ਕਿੱਦਾਂ ਦੀਆਂ ਨੇ ਤੁਹਾਨੂੰ? ਗੱਲਬਾਤ ਕਰਦੇ ਹਾਂ, ਬਹਿ ਨੰਗਲ ਦੇ ਪਿੰਡ ਦੇ ਬਜ਼ੁਰਗ ਵੀ ਸਾਡੇ ਨਾਲ ਆ, ਗੱਲਬਾਤ ਕਰਦੇ ਆ ਬਜ਼ੁਰਗਾਂ ਦੇ ਨਾਲ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਆ ਬਜ਼ੁਰਗਾਂ ਦੀ ਗੱਲ ਕਰੀਏ ਜਾਂ ਬੀਬੀਆਂ ਭੈਣਾਂ ਦੀ ਗੱਲ ਕਰੀਏ, ਹਰੇਕ ਪਾਰਟੀ ਜਿਹੜੀ ਹੈ ਲੰਬਾ ਚੋਣ ਪ੍ਰਚਾਰ ਕਰਦੀ ਹੈ, ਲੰਬੇ ਵਾਅਦੇ ਕਰਦੀ ਹੈ, ਵੱਡੇ ਵੱਡੇ ਵਾਅਦੇ ਕਰਦੀ ਹੈ ਵੀ ਅਸੀਂ ਬੀਬੀਆਂ ਨੂੰ 1000 ਦੇਵਾਂਗੇ ਜਾਂ ਬਜ਼ੁਰਗਾਂ ਦੀ ਪੈਨਸ਼ਨ ਦੇ ਵਿੱਚ ਵਾਧਾ ਕਰਾਂਗੇ। ਬਜ਼ੁਰਗਾਂ ਤੋਂ ਜਾਣਦੇ ਹਾਂ, ਬਜ਼ੁਰਗੋ ਪਿੰਡ ਦੇ ਕੀ ਹਾਲਾਤ ਹੈਗੇ ਇੱਥੋਂ ਦੇ?
ਪਿੰਡ ਦੇ ਹਾਲਾਤ ਮਾੜੇ ਹੈ ਜੀ, ਕੋਈ ਬਹੁਤੇ ਚੰਗੇ ਨਹੀਂ। ਹਾਂਜੀ।
ਅੱਜ ਤੁਹਾਨੂੰ ਮੌਕਾ ਮਿਲਣ ਜਾ ਰਿਹਾ, 1 ਜੂਨ ਨੂੰ ਵੋਟਾਂ ਹੋਣ ਜਾ ਰਹੀਆਂ।
ਹਾਂਜੀ।
ਇਸ ਤੋਂ ਪਹਿਲਾਂ ਵੀ ਪਾਰਟੀਆਂ ਨੇ ਜਿਹੜੀ ਹੈ ਤੁਸੀਂ ਵੋਟਾਂ ਪਾ ਕੇ ਪਾਰਟੀਆਂ ਨੂੰ ਜਿਤਾਇਆ, ਐਤਕੀ ਵਾਰ ਕਿਹੜੀ ਪਾਰਟੀ ਨੂੰ ਮੌਕਾ ਦੇ ਰਹੇ ਹੋ?
ਭੇਜਿਆ, ਹਾਂਜੀ। ਐਤਕੀ ਬਹੁਜਨ ਨੂੰ ਪਾਣੀ ਹੈ ਜੀ ਅਸੀਂ ਵੋਟ।
ਕੀ ਕਾਰਨ ਹੈ ਕਿ ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਵੋਟ ਪਾ ਰਹੇ ਹੋ ਐਤਕੀ ਵਾਰ?
ਇਹ ਜਿਹੜੀਆਂ ਕੇਂਦਰ ਸਰਕਾਰਾਂ ਬੈਠੀਆਂ ਨੇ, ਇਹਨਾਂ ਨਾਲ ਸਾਡਾ ਸੰਵਿਧਾਨ ਹੀ ਬਦਲਤਾ ਅਤੇ ਸਾਡਾ ਜੀਣਾ ਮੁਸ਼ਕਲ ਹੋ ਜਾਣਾ ਹੁਣ ਅੱਗੇ ਵਾਸਤੇ ਜੇ ਇਹ ਇਹਨਾਂ ਨੇ ਜਿੱਤ ਗਏ ਤਾਂ।
ਹੂੰ ਹੂੰ ਹੂੰ
ਅਤੇ ਇਸ ਵਾਸਤੇ ਅਸੀਂ ਇਹਨਾਂ ਨੂੰ ਹੀ ਵੋਟ ਪਾਉਣੀ ਹੈ।
ਜੇ ਗੱਲ ਕਰੀਏ ਬਜ਼ੁਰਗਾਂ ਦੀ, ਆਪਾਂ ਜੇ ਬਜ਼ੁਰਗੋ ਗੱਲ ਕਰੀਏ ਕਿ ਪੰਜਾਬ ਔਰ ਦੇਸ਼ ਦੇ ਹਾਲਾਤ ਜਿਹੜੇ ਆ, ਜਿਹਦੇ ਵਿੱਚ ਸਿਹਤ ਦੀ ਗੱਲ ਕਰੀਏ ਜਾਂ ਸਿੱਖਿਆ ਦੀ ਗੱਲ ਕਰੀਏ ਜਾਂ ਐਜੂਕੇਸ਼ਨ ਦੀ ਗੱਲ ਕਰੀਏ, ਤਾਂ ਇਹ ਜਿਹੜੀ ਇਹਦੇ ਉੱਪਰ ਜਿਹੜਾ ਆ ਬਹੁਤਾ ਜ਼ਿਆਦਾ ਵਧੀਆ ਸਰਕਾਰਾਂ ਨੇ ਕੰਮ ਨਹੀਂ ਕੀਤਾ। ਕੀ ਲੱਗਦਾ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਜੇ ਅਗਰ ਸੱਤਾ ਦੇ ਵਿੱਚ ਆਉਂਦੀ ਹੈ ਜਾਂ ਲੋਕ ਸਭਾ hoshiarpur ਤੋਂ advocate Ranjit Kumar ਜੀ ਜਿਹੜਾ MP ਬਣਦੇ ਆ, ਤਾਂ ਕੀ ਇਹਨਾਂ ਦੇ ਜਿਹੜੇ ਉੱਪਰ ਕੰਮ ਕਰਨਗੇ, ਸਿਹਤ, ਰੋਜ਼ਗਾਰ ਅਤੇ ਆਪਣੇ ਐਜੂਕੇਸ਼ਨ ਦੇ ਉੱਪਰ ਇਹਨਾਂ ਕੰਮ ਕੀਤਾ ਜਾਵੇਗਾ?
ਹਾਂਜੀ। ਆਸ ਹੈ ਜੀ ਕਿ ਕਰਨਗੇ ਕੰਮ।
ਠੀਕ ਹੈ ਜੀ।
ਹਾਂਜੀ, ਆਸ ਹੈ।
ਸਾਲ ਤੋਂ ਬਾਅਦ ਤਾਂ ਹਰਾਣੇ ਪੈਣੇ ਨਾ ਫਿਰ ਇਹ ਵੀ ਅਗ ਨਹੀਂ ਜੀ।
ਹੂੰ ਨਹੀਂ ਹੁਣ
5 ਸਾਲ ਤਾਂ ਦੇਖੋ ਹੀ ਇਹ ਇਹਨਾਂ ਨੂੰ ਵੀ।
ਠੀਕ ਹੈ।
ਨਹੀਂ,
ਮਤਲਬ ਤੁਹਾਡਾ ਕੀ ਕਹਿਣਾ ਐਤਕੀ ਵਾਰ ਮੌਕਾ BSP ਨੂੰ?
ਇਹਨਾਂ ਨੂੰ ਦੇਣਾ ਇਹ।
ਕਿਹਨਾਂ ਨੂੰ?
BSP ਨੂੰ।
ਹਾਂ, advocate ranjit Kumar ਜੀ ਨੂੰ।
ਹਾਂਜੀ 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 ਹਾਂਜੀ, ਦੇਣਾ 5 ਸਾਲ ਮੌਕਾ, ਕੋਈ ਐਸੀ ਗੱਲ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸਨ ਪਿੰਡ ਬਹਿ ਨੰਗਲ ਦੇ ਲੋਕ ਜਿਨ੍ਹਾਂ ਦੇ ਨਾਲ ਜਿਹੜੀ ਆਪਾਂ ਗੱਲਬਾਤ ਕੀਤੀ ਆ ਔਰ ਉਹਨਾਂ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਜੇਕਰ ਰਣਜੀਤ ਕੁਮਾਰ ਜੀ, advocate ranjit Kumar ਜੀ ਲੋਕ ਸਭਾ hoshiarpur ਦੀ ਜਿਹੜੀ ਆ ਚੋਣ ਜਿੱਤਦੇ ਹੈਗੇ ਆ ਤਾਂ ਉਹਨਾਂ ਵੱਲੋਂ ਜਿਹੜੇ ਹੈਗੇ ਆ ਵੱਡੇ ਜਿਹੜੇ ਹੈਗੇ ਆ ਕੰਮ ਕੀਤੇ ਜਾਣਗੇ। ਸਿਹਤ ਦੇ ਉੱਪਰ ਕੰਮ ਕੀਤਾ ਜਾਵੇਗਾ, ਐਜੂਕੇਸ਼ਨ ਦੇ ਉੱਪਰ ਕੰਮ ਕੀਤਾ ਜਾਵੇਗਾ, ਰੋਜ਼ਗਾਰ ਦੇ ਉੱਪਰ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਾਵੇਗਾ। ਲੋਕਾਂ ਨੂੰ ਵੀ ਵੱਡੀਆਂ ਉਮੀਦਾਂ ਨੇ। ਆਓ ਗੱਲਬਾਤ ਕਰਦੇ ਹਾਂ ਹੋਰ ਸਾਡੇ ਨਾਲ ਬੀਬੀਆਂ ਭੈਣਾਂ ਸਾਡੇ ਨਾਲ, ਉਹ ਵੀ ਗੱਲਬਾਤ ਕਰਨੀਆਂ ਚਾਹੁੰਦੀਆਂ। ਭੈਣ ਜੀ, ਵੱਡੀਆਂ ਦੂਸਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਵੱਡੇ ਵੱਡੇ ਵਾਅਦੇ ਕਰਦੀਆਂ ਰਹੀਆਂ ਕਿ ਔਰਤਾਂ ਦੇ ਲਈ ਅਸੀਂ 1000 ਰੁਪਈਆ ਜਿਹੜਾ ਹੈ ਉਹਨਾਂ ਨੂੰ ਦੇਵਾਂਗੇ ਜਾਂ ਹੋਰ ਵੀ ਬਹੁਤ ਸਾਰੇ ਵਾਅਦੇ ਜਿਹੜੇ ਆ ਇਲੈਕਸ਼ਨਾਂ ਦੇ ਵਿੱਚ ਕੀਤੇ ਜਾਂਦੇ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਦੇਖੋ ਜੀ, ਉਹਨਾਂ ਨੇ ਤਾਂ ਮੁੜ ਕੇ ਪੁੱਛਿਆ ਵੀ ਨਹੀਂ ਇੱਧਰ ਆਏ ਕੇ। ਹੋਰ ਤਾਂ ਅਸੀਂ ਕੀ ਕਹਿਣਾ ਹੈ। ਹਾਂਜੀ।
ਹੁਣ ਅੱਜ ਤੁਹਾਡੇ ਪਿੰਡ ਦੇ ਵਿੱਚ advocate ranjit Kumar ਜੀ ਪਹੁੰਚੇ ਆ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਆ hoshiarpur ਤੋਂ।
ਹਾਂਜੀ ਹਾਂਜੀ।
ਕੀ ਹੈ?
ਹਾਂਜੀ, ਕੋਈ ਨਹੀਂ, ਇਹਨਾਂ ਦਾ ਪੂਰਾ ਸਾਥ ਦੇਵਾਂਗੇ।
ਠੀਕ ਹੈ ਜੀ, ਲੋਕ ਸਭਾ ਦੇ ਵਿੱਚ ਭੇਜੋਗੇ ਜਾਣੀ ਕਿ?
ਹਾਂ ਹਾਂਜੀ ਹਾਂਜੀ, ਪੂਰਾ ਸਾਥ ਦੇਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨ।
ਬੀਬੀਆਂ ਦਾ ਵੀ ਇਹੀ ਕਹਿਣਾ ਹੈ ਕਿ ਐਤਕੀ ਵਾਰ ਜਿਹੜੀ advocate ranjit Kumar ਜੀ ਹੀ ਜਿਹੜੀ ਹੈ ਲੋਕ ਸਭਾ hoshiarpur ਦੀ ਜਿਹੜੀ ਆ ਉਹ ਚੋਣ ਜਿੱਤਣਗੇ। ਸਾਰਾ ਪਿੰਡ ਹੀ ਜਿਹੜਾ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੋਟ ਪਾ ਕੇ ਜਿਤਾਵੇਗਾ। ਤੁਸੀਂ ਦੇਖ ਰਹੇ ਹੋ hoshiarpur ਦੇ ਹਲਕਾ Dasuya ਦੇ ਪਿੰਡ ਬਹਿ ਨੰਗਲ ਦੀਆਂ ਲਾਈਵ ਤਸਵੀਰਾਂ। ਜੁੜੇ ਰਹੋ khuaspur TV ਦੇ ਨਾਲ।